ਬੈਠ ਕੇ ਵੀ ਕਹਿ ਦਿਓਗੇ? ਕਹਿੰਦੇ ਨਹੀਂ, ਸੰਗਤ ਦਾ ਪਿਆਰ, ਸੰਗਤ ਦਾ ਸਤਿਕਾਰ ਹੀ ਇੰਨਾ ਹੈ, ਸਾਨੂੰ ਭੁੱਖ ਹੀ ਨਹੀਂ ਲੱਗਦੀ। ਸੋ ਅੱਜ ਵਿਸ਼ੇਸ਼ ਤੌਰ ਤੇ, ਉਚੇਚੇ ਤੌਰ ਤੇ ਅਸੀਂ ਬਾਬਾ ਜੀ ਨੂੰ, ਬਾਬਾ ਜੀਆਂ ਦਾ ਬਾਹਰ ਜਾਣ ਦਾ ਪ੍ਰੋਗਰਾਮ ਸੀ, ਅਸੀਂ ਕਿਹਾ ਬਾਬਾ ਜੀ ਸਾਡੀ ਖਾਤਰ ਇੱਕ ਐਤਵਾਰ ਹੋਰ ਪਿੱਛੇ ਕਰ ਦਿਓ, ਕਿਉਂਕਿ ਇਹਨਾਂ ਦੇ ਉੱਥੇ ਸਮਾਗਮ ਹੈ 2 ਅਗਸਤ ਦਾ। ਅਸੀਂ ਕਿਹਾ ਬਾਬਾ ਜੀ ਕੋਈ ਗੱਲ ਨਹੀਂ, ਸੰਗਤਾਂ ਨੂੰ ਦਰਸ਼ਨ ਦੇ ਕੇ ਜਾਓ। ਔਰ ਤੁਹਾਡੇ ਭਾਈ ਸਾਹਿਬ ਭਾਵੇਂ ਮਿਲ ਗਏ ਆ, ਪਰ ਅੱਜ ਦੋਨੋਂ ਭਾਈ ਫੇਰ ਜਿਹੜੀ ਪਹਿਲਾਂ ਸੰਗਤ ਇਕੱਠੀ ਭੁਗਤਾਉਂਦੇ ਸੀ, ਉਹੀ ਦੁਬਾਰਾ ਸਾਧੂ ਰੂਪੀ ਜਾਮੇ ਦੇ ਵਿੱਚ ਆ ਕੇ ਦੋਨੇ ਸਕੇ ਭਰਾਵਾਂ ਤੋਂ ਵੱਧ ਰਹਿ ਕੇ ਇੱਕ ਦੂਜੇ ਦੀ ਸੰਗਤ ਨੂੰ ਭੁਗਤਾ ਰਹੇ ਆ। ਮੇਰੀ ਇਹ ਹੀ ਗੁਰੂ ਨਾਨਕ ਦੇ, ਉਹਨਾਂ ਤੋਂ ਵਰੋ ਸਾਹਿਬ ਮਹਾਂਪੁਰਖਾਂ ਦੇ, ਆਪ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਹੇ ਅਕਾਲ ਪੁਰਖ, ਇਹਨਾਂ ਦੋਨਾਂ ਭਰਾਵਾਂ ਤੇ ਮੇਰੇ ਸਤਿਕਾਰਯੋਗ ਗੁਰੂਆਂ ਦੇ ਸਿਰ ਤੇ ਪੂਰਨ ਮਿਹਰ ਦਾ ਹੱਥ ਰੱਖਿਓ। ਕੋਈ ਐਸੀ ਬੁਰੀ ਨਜ਼ਰ ਨਾ ਮੇਰੇ ਵਰਗੇ ਪਾਪੀ ਦੀ ਲੱਗ ਜਾਵੇ, ਜਿਹੜੀ ਕਿ ਤੁਹਾਡੇ ਭਰਾਵਾਂ ਦੇ ਵਿੱਚ ਵਿਛੋੜਾ ਪਾ ਦਿਓ। ਗੁਰੂ ਨਾਨਕ ਪਾਤਸ਼ਾਹ, ਮੇਰੀ ਇੱਕ ਨਾ ਮੰਨੀਂ, ਮੇਰੀ ਇੱਕ ਵੀ ਖੁਆਇਸ਼ ਨਾ ਪੂਰੀ ਕਰੀਂ, ਪਰ ਮੇਰੀ ਇਹ ਖੁਆਇਸ਼ ਪੂਰੀ ਕਰ ਦੀਂ, ਇਹਨਾਂ ਦੋਨਾਂ ਸਾਧੂ ਭਰਾਵਾਂ ਦੇ ਵਿੱਚ ਰਹਿੰਦੀ ਦੁਨੀਆ ਤੱਕ ਪਿਆਰ ਤੇ ਸਤਿਕਾਰ ਏਦਾਂ ਹੀ ਰਵੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।